ਜ਼ਿੰਮੇਵਾਰੀ ਬਣਦੀ, ਉਸ ਤੋਂ ਭੱਜਣਾ ਨਹੀਂ ਚਾਹੀਦਾ। ਮੈਡਮ ਦੀ ਜ਼ਿੰਮੇਵਾਰੀ ਬਣਦੀ, ਕਾਰਪੋਰੇਸ਼ਨ ਦੀ ਬਣਦੀ, ਮੰਡੀ ਬੋਰਡ ਦੀ ਬਣਦੀ ਆ। ਇੱਥੇ ਆਉਣ, ਸਾਫ਼ ਸਫਾਈ ਕਰਾਉਣ। ਸਾਫ਼ ਸਫਾਈ ਦੇ ਨਾਲ ਐਮਪੀ ਦਾ ਕੀ ਲੈਣਾ ਦੇਣਾ? ਸਾਫ਼ ਸਫਾਈ ਕਾਰਪੋਰੇਸ਼ਨ ਨੇ ਕਰਨੀ ਆ।
ਕਹਿੰਦੇ ਡਸਟਬਿਨ ਲਾਏ ਹੋਏ ਨੇ, ਡਸਟਬਿਨ ਦੇ ਵਿੱਚ ਪਾਉਣਾ ਤਾਂ ਆਮ ਜਨਤਾ ਦਾ ਹੀ ਫਰਜ਼ ਹੈ ਨਾ।
ਡਸਟਬਿਨ ਯਾਰ, ਆ ਪਾਣੀ ਡਸਟਬਿਨ 'ਚ ਪਾ ਦਾਂਗੇ, ਕਮਾਲ ਹੋ ਗਈ। ਉਹਨਾਂ ਨੂੰ ਕਿਹਨਾਂ ਨੇ ਵਿਧਾਇਕ ਬਣਾ ਕੇ ਭੇਜਤਾ? ਜੇ ਕਿਤੇ ਲੋਕਾਂ ਮਤਲਬ ਵੋਟਾਂ ਪਾ ਹੀ ਦਿੱਤੀਆਂ ਤੇ ਆਹ ਕੰਮ ਨਾ ਨਾ ਕਰਨਾ। ਜੇ ਕਿਤੇ ਭੁਲੇਖੇ ਨਾਲ ਦੱਬਤਾ ਬਟਨ ਤੇ ਚਲੋ ਕੋਈ ਗੱਲ ਨਹੀਂ। ਹੁਣ ਲੋਕੀ ਗੁੱਸਾ ਕਰਦੇ ਆ ਔਰ ਇਹ ਵੀ ਮਹਿਸੂਸ ਕਰਦੇ ਵੀ ਜਿਹੜੇ ਹੱਥਾਂ ਨਾਲ ਵੋਟਾਂ ਪਾਈਆਂ ਸੀ, ਹੁਣ ਉਂਗਲ ਥੋੜੀ ਵੱਢ ਲੈਣੀ ਉਹਨਾਂ ਨੇ। ਤੇ ਇਸ ਕਰਕੇ ਥੋੜਾ ਜਿਹਾ ਉਹਨਾਂ ਨੂੰ ਧਿਆਨ ਕਰਨਾ ਚਾਹੀਦਾ, ਲੋਕਾਂ ਦੀ ਗੱਲ ਕਰਨ। ਡਸਟਬਿਨਾਂ ਦੇ ਵਿੱਚ ਆਹ ਕੀ ਪੈਣਾ ਦੱਸੋ? ਮੈਂ ਐਮਪੀ ਸਾਹਿਬ ਕੋਲ ਤੁਹਾਨੂੰ ਡਸਟਬਿਨ ਕਿੰਨੇ ਲੈ ਕੇ ਦੇਵਾਂ? 1000 ਲੈ ਦਾਂ? 150 ਦੀ ਨਹੀਂ ਗੱਲ ਕਰਦਾ। ਉਹ ਬੰਦੇ ਦਾ ਖੁੱਲਾ ਦੇ ਲਿਆ ਉਹਨੂੰ ਤੇ ਕੋਈ ਜਾ ਕੇ ਕਵੇ ਕੰਮ ਤੇ ਉਹ ਤੇ ਮਿੰਟ 'ਚ ਪਹੁੰਚ ਜਾਂਦਾ। ਇਸ ਕਰਕੇ ਬੁਖਲਾਹਟ ਔਰ ਟਾਰਗੇਟ, ਜਿਹੜਾ ਬੰਦਾ ਕੰਮ ਕਰਦਾ ਨਾ, ਉਹ ਉਹੀ ਨਜ਼ਰ ਆਉਂਦਾ ਹੁੰਦਾ ਹਰ ਜਗ੍ਹਾ। ਇਹ ਕੰਮ ਜਿਹੜਾ ਵਾ ਸਫਾਈ ਦੇ ਨਾਲ ਕੋਈ ਕਿਸੇ ਆਰਮੀ ਵਾਲਿਆਂ ਨੇ ਨਹੀਂ ਕਹਿਣਾ, ਪਾਣੀ ਤੋਂ ਕਿਸੇ ਨੇ ਨਹੀਂ ਕਹਿਣਾ। ਇਹਦੇ ਵਿੱਚ ਮੈਨੂੰ ਦੱਸੋ, ਆਹ ਗੰਦਗੀ ਸਾਫ਼ ਕਰਨ ਦੇ ਵਿੱਚ ਇਹ ਕੀ ਦਿੱਕਤ ਆਊਗੀ? ਇਹਦੇ ਚ ਐਮਪੀ ਦਾ ਕੀ ਕੰਮ ਆ?